ਮਨੁੱਖੀ ਮਨ ਕਈ ਤਰ੍ਹਾਂ ਦੇ ਡਰਾਂ ਨਾਲ ਗ੍ਰਸਿਆ ਹੋਇਆ ਹੈ। ਹਰੇਕ ਮਨੁੱਖ ਚਾਹੁੰਦਾ ਹੈ ਕਿ ਕਿਤੇ ਉਹਦਾ ਨੁਕਸਾਨ ਨਾ ਹੋ ਜਾਏ। ਹਰੇਕ ਮਨੁੱਖ ਭੈਭੀਤ ਹੈ। ਹਰੇਕ, ਕਿਸੇ ਨੂੰ ਰੁਜ਼ਗਾਰ ਦਾ ਡਰ, ਕਿਸੇ ਨੂੰ ਰੋਗ ਤੋਂ ਡਰ, ਗੱਲ ਕੀ, ਕਿਸੇ ਨੂੰ ਪੈਸੇ ਦਾ ਡਰ, ਜਿਹਦੇ ਕੋਲ ਜਾਇਦਾਦ ਹੈ ਉਹਨੂੰ ਜਾਇਦਾਦ ਦਾ ਡਰ। ਅਨੇਕਾਂ ਤਰ੍ਹਾਂ ਦੇ ਡਰਾਂ ਨਾਲ ਮਨੁੱਖੀ ਮਨ ਗ੍ਰਸਿਆ ਹੋਇਆ ਹੈ। ਜਿਉਂ-ਜਿਉਂ ਮਨੁੱਖ ਦਾ ਬੁੱਢਾ ਹੁੰਦਾ ਹੈ, ਤਿਉਂ-ਤਿਉਂ ਜ਼ਿਆਦਾ ਡਰਪੋਕ ਹੋ ਜਾਂਦਾ ਹੈ। ਪਤਾ ਕਿਉਂ? ਕਿਉਂਕਿ ਉਸ ਨੂੰ ਮੌਤ ਨਜ਼ਰ ਆਉਂਦੀ ਹੈ। ਮੌਤ ਦਾ ਡਰ ਸਭ ਤੋਂ ਭਿਆਨਕ ਡਰ ਹੈ। ਇਹਨਾਂ ਡਰਾਂ ਨਾਲ ਹੀ ਕਈ ਤਰ੍ਹਾਂ ਦੇ ਵਿਸ਼ਵਾਸ ਜੁੜ ਜਾਂਦੇ ਹਨ, ਜੋ ਸਮਾਂ ਪਾ ਕੇ ਅੰਧ ਵਿਸ਼ਵਾਸ ਦਾ ਰੂਪ ਅਖਤਿਆਰ ਕਰ ਜਾਂਦੇ ਹਨ। ਇਹੋ ਜਿਹੇ ਅੰਧ ਵਿਸ਼ਵਾਸਾਂ 'ਚੋਂ ਇੱਕ ਅੰਧ ਵਿਸ਼ਵਾਸ ਦੀ ਗੱਲ ਕਰਨ ਲੱਗੇ ਹਾਂ। ਇੱਕ ਵਾਰ ਸਾਡੇ ਪਿੰਡ ਵਾਲਾ ਸੇਠ ਸਵੇਰੇ ਸਵੇਰੇ ਪਿੰਡੋਂ ਬਾਹਰ ਨਿਕਲ ਕੇ ਸ਼ਹਿਰ ਨੂੰ ਜਾ ਰਿਹਾ ਸੀ ਕਿਸੇ ਖਾਸ ਸੌਦੇ ਵਾਸਤੇ। ਰਾਸਤੇ ਵਿੱਚ ਉਸਨੂੰ ਜਿਉਣਾ ਦਿਹਾੜੀਆ ਮਿਲ ਗਿਆ। ਉਹਦੇ ਮਨ 'ਚ ਉੱਥੇ ਹੀ ਫਰਕ ਪੈ ਗਿਆ ਕਿ ਅੱਜ ਸੌਦਾ ਨਹੀਂ ਸਿਰੇ ਚੜ੍ਹਨਾ। ਗੱਲ ਵੀ ਉਵੇਂ ਹੋਈ, ਫਿਰ ਉਹਦਾ ਸੌਦਾ ਸਿਰੇ ਨਾ ਚੜ੍ਹਿਆ। ਸ਼ਾਮੀਂ ਉਹ ਧੂਣੀ ਬਾਲ ਕੇ ਘਰ ਬੈਠਾ ਇਹ ਸੋਚੇ ਕਿ ਅੱਜ ਸੌਦਾ ਕਿਉਂ ਨਹੀਂ ਸਿਰੇ ਚੜ੍ਹਿਆ। ਤਾਂ ਉਹਦੇ ਮਨ 'ਚ ਇਹੀ ਗੱਲ ਆਈ ਕਿ ਜਿਉਣਾ ਦਿਹਾੜੀਆ ਮਿਲ ਗਿਆ ਸੀ, ਤਾਂ ਨਹੀਂ ਸੌਦਾ ਹੋਇਆ। ਫਿਰ ਉਹ ਸੋਚਣ ਲੱਗਾ, ਕਿਸੇ ਨਾ ਕਿਸੇ ਹੀਲੇ ਵਸੀਲੇ ਮੈਂ ਜਿਉਣੇ ਦਿਹਾੜੀਏ ਤੋਂ ਇਹਦਾ ਵਸੂਲੀ ਕਰਾਂ ਆਪਣੇ ਨੁਕਸਾਨ ਦੀ ਤੇ ਮੁਨਾਫਾ ਕਰਾਂ, ਪ੍ਰਾਪਤ ਕਰਾਂ। ਫਿਰ ਉਹਨੂੰ ਆਪਣਾ ਇੱਕ ਯਾਰ ਪੁਲਸੀਆ ਯਾਦ ਆ ਗਿਆ। ਕਹਿੰਦਾ, ਚੱਲ ਉਹ ਕਿਹੜੇ ਕੰਮ ਹੈ, ਆਪਾਂ ਉਹਨੂੰ ਨਾਲ ਗੰਢਾਂਗੇ ਤੇ ਸਵੇਰੇ ਜਿਉਣੇ ਦਿਹਾੜੀਏ ਨੂੰ ਜਾ ਘੇਰਾਂਗੇ। ਨਾਲੇ ਜਿਉਣਾ ਦਿਹਾੜੀਆ ਕਿਹੜੇ ਖੇਤ ਦੀ ਮੂਲੀ ਏ, ਮੈਂ ਸੇਠ ਹਾਂ, ਮੇਰੇ ਅੱਗੇ ਉਹ ਕੀ ਏ, ਪੈਸੇ ਦੀ ਟਨ ਟਨ ਸਭ ਕੁਛ ਟਨ ਟਨ ਕਰ ਦੇਗੀ, ਆਪਾਂ ਐਵੇਂ ਹੀ ਕਰਾਂਗੇ।
ਜਿਉਣਿਆ, ਤੇਰੇ ਕਰਕੇ ਸੇਠ ਦਾ ਹੋ ਗਿਆ ਈ ਨੁਕਸਾਨ। ਇਹ ਕੱਲ੍ਹ ਜਾਣ ਡਿਆ ਸੀ ਸ਼ਹਿਰ ਤੇ ਅੱਗੋਂ ਟੱਕਰ ਗਿਆ ਕੰਜਰਾ ਤੂੰ। ਤੇ ਇਹਦਾ ਸੌਦਾ ਨਹੀਂ ਚੜ੍ਹਿਆ ਸਿਰੇ ਤੇ ਹੁਣ ਤੂੰ ਦੇ ਇਹਦਾ ਹਰਜਾਨਾ, ਹੁਣ ਹੀ ਕੱਢ ਲਿਆ ਇੱਧਰ ਧਰ।
ਆਹੋ, ਕੱਲ੍ਹ ਤੇਰੇ ਮੱਥੇ ਲੱਗਣਾ ਮੇਰਾ ਬੜਾ ਨੁਕਸਾਨ ਹੋਇਆ, ਮੇਰਾ ਹਰਜਾਨਾ ਦੇ।
ਚੰਗਾ ਬਈ, ਤੇਰਾ ਹਰਜਾਨਾ ਤੇ ਮੈਂ ਦੇਨਾ, ਪਰ ਮੇਰਾ ਵੀ ਬੜਾ ਨੁਕਸਾਨ ਹੋਇਆ। ਕੰਜਰਾ, ਕੱਲ੍ਹ ਤੂੰ ਮੱਥੇ ਲੱਗ ਗਿਆ ਤੇ ਮੈਨੂੰ ਕੋਈ ਦਿਹਾੜੀ ਨਹੀਂ ਮਿਲੀ। ਮੇਰੇ ਤੇ ਬੱਚੇ ਵੀ ਭੁੱਖੇ ਮਰੇ ਨੇ। ਮੇਰਾ ਹਰਜਾਨਾ ਦੇਂਗਾ? ਦੱਸ ਦੇਂਗਾ? ਮੈਂ ਮਜ਼ਦੂਰ ਬੰਦਾ ਹੈਂ।
ਓ ਦੁਨੀਆ ਦੇ ਲੋਕੋ, ਇਸ ਦੁਨੀਆ ਵਿੱਚ ਜਿੱਥੇ ਧੁੱਪ ਏ, ਉੱਥੇ ਛਾਂ ਵੀ।
ਜਿੱਥੇ ਦੁੱਖ ਹੈ ਉੱਥੇ ਸੁੱਖ ਵੀ, ਜਿੱਥੇ ਰੋਗ ਹੈ ਉੱਥੇ ਤੰਦਰੁਸਤੀ ਵੀ, ਜਿੱਥੇ ਗਰੀਬੀ ਉੱਥੇ ਅਮੀਰੀ ਵੀ। ਇਹ ਦੋਵੇਂ ਪਾਸੇ ਇਕੱਠੇ ਹੀ ਚੱਲਦੇ ਨੇ। ਪਰਮਾਤਮਾ ਨੇ ਹਰੇਕ ਚੀਜ਼ ਦੀ ਜੋੜੀ ਬਣਾਈ ਹੈ। ਪਹਿਲਾਂ ਜੋੜੀ ਚੋਂ ਇੱਕ ਪਾਸਾ ਆਉਂਦਾ, ਫਿਰ ਜੋੜੀ ਦਾ ਦੂਜਾ ਪਾਸਾ ਆ ਜਾਂਦਾ। ਇਸੇ ਕਰਕੇ ਉਹ ਪਰਮਾਤਮਾ ਤੇ ਵਿਸ਼ਵਾਸ ਰੱਖੋ, ਨਾ ਕਿ ਅੰਧ ਵਿਸ਼ਵਾਸਾਂ ਤੇ ਵਿਸ਼ਵਾਸ ਰੱਖੋ। ਇਹ ਮਿੱਥਾਂ ਬਣਦੀਆਂ ਤੇ ਮਿਟਦੀਆਂ ਹੀ ਨੇ, ਇਹ ਬਣਦੀਆਂ ਤੇ ਮਿਟਦੀਆਂ ਰਹਿਣੀਆਂ ਨੇ। ਤੁਸੀਂ ਵਿਸ਼ਵਾਸ ਪਰਮਾਤਮਾ ਤੇ ਰੱਖੋ, ਉਹਨੇ ਬੇੜਾ ਪਾਰ ਲਾਉਣਾ, ਉਹਨੇ ਤੁਹਾਡਾ ਸਹਾਈ ਹੋਣਾ। ਇਹੋ ਜਿਹੀਆਂ ਮਿੱਥਾਂ ਨੇ ਨਹੀਂ, ਕੋਈ ਨੈਸ਼ ਨਹੀਂ ਹੈ, ਕੋਈ ਵੀ ਨੈਸ਼ ਨਹੀਂ, ਕੋਈ ਵੀ ਨੈਸ਼ ਨਹੀਂ।